ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ? ਸਵਾਗਤ ਹੈ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤਰੀਕ ਅੱਜ 16 ਤੇ ਅੱਜ ਭੋਗ ਆ, ਭੋਗ ਆ ਇੱਥੇ ਫਫੜੇ ਭਾਈ ਕੇ ਅਖੰਡ ਪਾਠ ਸਾਹਿਬ ਦਾ। ਤੇ ਆਪਣੀ ਵੀ ਵਾਪਸੀ ਅੱਜ ਦੁਪਹਿਰ ਕੁ ਤੱਕ ਆਪਾਂ ਇੱਥੇ ਆ। ਤੇ ਹੁਣ ਉੱਠੇ ਆ, ਤਕਰੀਬਨ 4 ਵੱਜ ਗਏ ਤੇ ਨਿੱਕਾ ਚਾਹ ਲੈ ਕੇ ਆ ਗਿਆ। ਹਾਂ ਰਵੀ, ਬਿਨਾਂ ਸੀਸੇ ਤੋਂ ਬੰਨ੍ਹ ਲੈਣਾ ਪਰਨਾ?
ਹੈਂ? ਬਿਨਾਂ ਸੀਸੇ ਤੋਂ ਕੋਕਾ ਪੀਸ ਬਣਾ।
ਠੀਕ ਆ। ਲਓ ਜੀ, ਇਸ਼ਨਾਨ ਕਰਕੇ ਰੈਡੀ ਆ ਮੁੰਡੇ, ਪਰਨੇ ਬੰਨ੍ਹੀ ਜਾਂਦੇ ਆ।
ਓ ਯਾਰ, ਦੁੱਧ ਖੱਟਾ ਹੋਇਆ ਪਿਆ, ਉਹ ਲਿਆਉਣਾ ਚੱਕ ਕੇ ਆਪਾਂ। ਕਿੱਥੋਂ ਲਿਆਉਣਾ? ਓਏ ਨਾਲ ਦੇ ਨਾਲ ਨਾਲ।
ਚੱਕ ਲਿਆਉਂਦੇ ਆ, ਕੋਈ ਨਹੀਂ। ਆ ਗਏ ਜੀ, ਆ ਗਏ। ਉਹ ਵੇਖੀ ਘਬਰਾਣ ਆ ਗਏ। ਪੱਗ ਬੰਨ੍ਹਣ ਲੱਗਦੇ ਆ ਜੀ। ਆ ਗਏ ਮੁੰਡੇ। ਹੋਰ ਮੈਂਗਲ ਕਿਵੇਂ ਆ? ਵੀਜੇ ਤੇ ਬੰਨ੍ਹੀ ਜਾਂਦਾ ਪੰਥ ਰਵੀ। ਆਪਾਂ ਵੀ ਬੰਨ੍ਹਦੇ ਆ ਪੱਗ। ਪਰਨਾ ਬੰਨ੍ਹ ਲਿਆ ਕੇ ਰਸਤੇ, ਬਸ ਪੱਗ ਬੰਨ੍ਹਦੇ ਆ, ਫਿਰ ਮੱਥਾ ਟੇਕਣ ਜਾਂਦੇ ਆ। ਬਹੁਤ ਸੋਹਣਾ ਪਰਨਾ ਬੰਨ੍ਹਿਆ ਵੀਜੇ ਤੇ ਰਵੀ ਨੇ। ਲੈ ਹਾਂ, ਦੇਖ ਆ ਰਵੀ ਨੇ ਬੰਨ੍ਹਿਆ। ਹਲਵਾਈ ਬਣਾਤਾ ਕੇ ਨਾ।
ਲਓ ਜੀ, ਦਮਾਲੇ ਸਜਾ ਤੇ ਸਾਰਿਆਂ ਨੇ, ਮੁੰਡਿਆਂ ਦੇ ਪੱਗਾਂ ਬੰਨ੍ਹਤੀਆਂ। ਇੱਧਰ ਸੇਬ ਚੀਰ ਰਹੇ ਆ ਜੀ। ਹਾਂਜੀ ਵੀਰ ਜੀ। ਹਾਂ, ਝੱਗੀਆਂ ਵਾਲੇ ਜੀ। ਇੱਧਰ ਸੇਬ ਚੀਰ ਰਹੇ ਆ ਸੰਗਤ ਨੂੰ, ਕੇਰਾਂ ਸੇਵਾਦਾਰਾਂ ਨੂੰ ਪਹਿਲਾਂ ਸੇਬ ਖਵਾਉਣੇ ਆ, ਫੇਰ ਜਾ ਕੇ ਲੰਗਰ ਚਲਾਉਣਾ।
ਤੀਜੀ ਵਾਰੀ।
ਭਾਈ ਬਹਿਲੋ ਸਭ ਤੋਂ ਪਹਿਲਾਂ ਜੀ ਸਾਧ ਸੰਗਤ ਸੇਵਾਦਾਰ ਚਰਨਾਂ 'ਚ ਬੇਨਤੀ ਹੈ ਕਿ ਇੱਥੇ ਇਸ਼ਨਾਨ ਕਰੋ ਤੇ ਸੇਵਾ 'ਚ ਜੁੜੋ। ਤੇ ਲੰਗਰ ਆਪਣੇ ਚੱਲਣ ਵਾਲੇ ਆ ਤੇ ਜਿਹੜੇ ਗੱਦੇ ਆ, ਸੇਵਾਦਾਰਾਂ ਨੂੰ ਬੇਨਤੀ ਹੈ ਗੱਦੇ ਜਿਹੜੇ
ਮੱਥਾ ਟੇਕਣ ਚੱਲੇ ਆ ਜੀ, ਨਮਸਕਾਰ ਕਰਨ ਚੱਲੇ ਆ। ਪੰਜ ਇਸ਼ਨਾਨਾ, ਪੰਜ ਇਸ਼ਨਾਨਾ ਕਰਦੇ ਆ ਜੀ, ਫਿਰ ਇੱਧਰ ਮੱਥਾ ਟੇਕ ਕੇ ਆਵਾਂਗੇ, ਇੱਧਰ ਟੇਕਦਾ ਜੀ। ਨਮਸਕਾਰ ਕਰਕੇ ਆ ਗਏ ਜੀ। ਆਹ ਸਤਿਕਾਰ ਕਮੇਟੀ ਭਗਤਾ ਭਾਈ ਕਾ ਜੀ। ਫੁੱਲ ਬਣਾਈ ਜਾਂਦੇ ਮੁੰਡੇ, ਦੇਖੋ ਬਹੁਤ ਸੋਹਣਾ। ਵਿਚਾਲੇ ਬਣਾਤਾ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਭਗਤਾ ਭਾਈ ਵਾਲੇ ਲੈ ਗਏ ਸੀ।
ਹਾਂ, ਤੇ ਰਾਜੂ ਗਾਡੀ ਪਹੁੰਚ ਗਿਆ। ਕਦੋਂ ਆਇਆ ਰਾਜੂ?
ਹੁਣੇ ਆਇਆ ਬਾਈ ਜੀ।
ਕਾਰ ਤੇ?
ਨਹੀਂ, ਮੋਟਰਸਾਈਕਲ ਤੇ ਜੀ।
ਮੋਟਰਸਾਈਕਲ ਤੇ ਆਇਆ ਸੋਨੀ ਤੇ ਰਾਜੂ।
ਮੱਥਾ ਟੇਕ ਆਏ ਆ, ਮੱਥਾ ਟੇਕ।
ਆਹ ਖੜੀ ਕਾਰ, ਇਹਨੂੰ ਵੀ ਲਾਉਂਦੇ ਆ ਪਾਸੇ ਗਏ ਪਾਸੇ। 7 ਵੱਜ ਕੇ 45 ਮਿੰਟ ਹੋ ਗਏ ਜੀ। ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋਈ ਜਾਂਦਾ ਤੇ ਜਲੇਬੀਆਂ ਦਾ ਤੇ ਚਾਹ ਦਾ ਲੰਗਰ ਚੱਲੀ ਜਾਂਦਾ।
ਆਓ ਵੀਰ ਜੀ, ਆ ਜਾਓ। ਗਰਮਾ ਗਰਮ ਚਾਹ ਤੇ ਗਰਮਾ ਗਰਮ ਜਲੇਬੀ ਜ਼ਰੂਰ ਛਕ ਕੇ ਜਾਓ ਵੀਰ ਜੀ। ਸਤਿਕਾਰ ਕਮੇਟੀ
ਸਤਿਕਾਰ ਕਮੇਟੀ ਵੱਲੋਂ ਜੀ ਫੁੱਲਾਂ ਦੀ ਸੇਵਾ।
ਸੇਵਾ ਕਰ ਰਹੇ ਆ ਨੌਜਵਾਨ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤਾਂ ਭਾਈ ਦੀ ਸਤਿਕਾਰ ਕਮੇਟੀ ਇਹ ਫੁੱਲਾਂ ਦੀ ਸੇਵਾ ਕਰਦੀ ਆ। ਆਪਣੇ ਲੰਗਰ ਦੇ ਸਾਹਮਣੇ ਇਹਨਾਂ ਨੇ ਪਿੰਡ ਦਾ ਨਾਂ ਲਿਖਿਆ ਆ ਫੁੱਲ। ਚਾਹ ਤੇ ਜਲੇਬੀਆਂ ਚੱਲੀ ਜਾਂਦੀਆਂ ਤੇ ਇੱਧਰ ਅਗਲੇ ਲੰਗਰ ਦੀ ਤਿਆਰੀ ਕਰੀ ਜਾਂਦੇ। ਮੈਕਣੀ ਲੱਸੀ ਬਣ ਰਹੀ ਆ, ਲੱਸੀ ਬਣ ਰਹੀ ਆ ਜੱਗੇ ਵਰਗੇ। ਹਾਂ,
ਲੱਸੀ ਬਣੇਗਾ, ਲੱਸੀ ਬਣੇਗਾ, ਲੱਸੀ ਬਣੇਗਾ।
ਲੱਸੀ ਚੱਲਣੀ ਅੱਜ, ਮਟਰ ਪਨੀਰ, ਜਲੇਬੀ, ਲੱਸੀ ਨਾਲ ਕੜ੍ਹੀ ਚੌਲ।
ਰਾਈਸ ਚਲੇਗਾ, ਰਾਈਸ।
ਆਹ ਸਾਡੇ ਸੇਵਾਦਾਰ ਤੇ ਆਹ ਸੇਵਾਦਾਰ ਸਫਾਈ ਕਰੀ ਜਾਂਦੇ ਆਪਣੇ ਨਾਲ ਦੀ, ਜਸਕਰਨ ਭੁੱਲਰ। ਡੜੇ ਬੈਠੇ ਆ ਸੇਵਾਦਾਰ ਸਾਡੇ ਭਾਂਡਿਆਂ ਦੀ ਸੇਵਾ ਨੂੰ, ਕਦੋਂ ਲੰਗਰ ਚੱਲੇ। ਕੀ ਹਾਲ ਹੈ ਬਾਈ ਜੀ? ਨਦੀਪ ਸੇਬਾਂ ਦੇ ਲੰਗਰ ਚ ਲੈ ਆਇਆ ਮੈਨੂੰ ਵੀ। ਆਪਣੇ ਉਠਾਏ ਕਹਿੰਦਾ ਸੇਬਾਂ ਦੇ ਲੰਗਰ 'ਚ ਜਾਣਾ।
ਸਮਾਂ 9 ਵੱਜ ਕੇ ਤੇ 2 ਮਿੰਟ ਹੋ ਗਏ ਨੇ ਤੇ ਜਲੇਬੀਆਂ ਦਾ ਲੰਗਰ ਆਪਣਾ ਚੱਲੀ ਜਾਂਦਾ ਤੇ 10 ਤੋਂ 15 ਮਿੰਟਾਂ ਤੱਕ ਆਪਾਂ ਪ੍ਰਸ਼ਾਦਾ ਚਲਾਵਾਂਗੇ। ਧਰਮਪ੍ਰੀਤ ਸਿੰਘ ਜੀ ਆਪਣੀ ਸੇਵਾ ਤੇ।
ਗਰਮ ਜਲੇਬੀ ਜ਼ਰੂਰ ਛਕ ਕੇ ਜਾਓ ਵੀਰ ਜੀ। ਆਜੋ ਵੀਰ ਜੀ, ਆਜੋ।
ਆਪਣਾ ਲੰਗਰ ਚੱਲੀ ਜਾਂਦਾ ਉੱਥੇ, ਹਜੇ ਪ੍ਰਸ਼ਾਦਾ ਚਲਾਉਣਾ ਹੁਣ। ਤੇ ਅਸੀਂ ਜਾਂਦੇ ਸੀਗੇ, ਆਪਾਂ ਨੂੰ ਤੇ ਬੁਢਲਾਡੇ ਜਾਣਾ ਸੀਗਾ ਵੀ ਇੱਕ ਤਾਂ ਪਨੀਰ ਲਿਆਉਣਾ ਸੀ, ਦਹੀਂ ਲਿਆਉਣੀ ਸੀ ਤੇ ਮਟਰ ਲਿਆਉਣੇ ਆ ਇੱਕ ਆਪਾਂ, ਤੇ ਇੱਕ ਨੂਨ ਲਿਆਉਣਾ ਲੱਸੀ ਵਾਲਾ।
ਲੱਸੀ ਚਲਾਉਣੀ ਆ ਅੱਜ।
ਹਾਂ, ਅੱਜ ਲੱਸੀ ਚੱਲੂਗੀ ਤੇ ਹੁਣ ਅਸੀਂ ਜਾਂਦੇ ਆ ਬੁਢਲਾਡੇ, ਸਮਾਨ ਜਿਹਾ ਲੈ ਕੇ ਆਉਣਾ ਤੇ ਫੇਰ
ਮੁੜਦੇ ਆ ਲੰਗਰ 'ਚ ਫਿਰ।
ਹਾਂ। ਲੋ ਜੀ, ਗੱਡੀ ਲਾਤੀ ਪਾਰਕਿੰਗ 'ਚ, ਆ ਗਿਆ ਆਪਾਂ ਡੇਅਰੀ ਤੇ ਆ ਗਏ, ਫੌਜੀ ਮਿਲਕ ਡੇਅਰੀ। ਉਹ ਲਿਆ ਡਰਮ, ਹੁਣ ਇੱਥੋਂ ਲੈਨੇ ਆ ਸਮਾਨ। ਵਾਹਿਗੁਰੂ ਜੀ, ਧਰ ਲਿਆ ਸਮਾਨ ਸਾਰਾ, ਪੈਕਟ ਰੱਖ ਲਏ ਦਹੀਂ ਦੇ, ਵੇਰਕਾ ਦੇ, ਮਟਰ ਰੱਖ ਲਏ, ਪਨੀਰ ਰੱਖ ਲਿਆ,
ਨੂਨ ਵੀ ਲੈ ਲਿਆ।
ਨੂਨ ਲੈ ਲਿਆ ਲੱਸੀ ਵਾਲਾ। ਹੁਣ ਬਸ ਚਾਲੇ ਪਾਉਣੇ ਆ, ਹੁਣ ਲੰਗਰ 'ਚ ਚੱਲਦੇ ਆ। ਆਪਣੇ 'ਚ ਸਮਾਨ ਸਾਰਾ ਲੈ ਲਿਆ, ਬਸ ਹੈਗਾ 20 ਕੁ ਮਿੰਟਾਂ ਦਾ ਰਸਤਾ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਲਓ ਜੀ, ਲੰਗਰ ਕੋਲੇ ਪਹੁੰਚ ਗਏ ਆ ਤੇ ਇਕੱਠ ਵੀ ਵਧੀ ਜਾਂਦਾ। ਭੋਗ ਦੀ ਵੀ ਤਿਆਰੀ ਆ ਬਿਲਕੁਲ ਤੇ ਇਕੱਠ ਵੀ ਵਧੀ ਜਾਂਦਾ। ਹੁਣ ਲੰਗਰ 'ਚ ਪਹੁੰਚ ਗਏ, ਸਮਾਨ ਲਾਹੁਣੇ ਆ, ਅਨਲੋਡ ਕਰਦੇ ਆ ਗੱਡੀ।
ਮਿੰਟ ਹੋ ਗਏ ਜੀ, ਲੰਗਰ ਚੱਲੀ ਜਾਂਦਾ ਆਪਣੇ ਪਿੰਡ ਦਾ, ਅਸੀਂ ਵੀ ਛਕਦੇ ਆ। ਲੰਗਰ ਚੱਲੀ ਜਾਂਦਾ ਜੀ, 2:30, 2:30 ਵੱਜ ਗਏ ਮਤਲਬ। ਅਸੀਂ ਜਾਂਦੇ ਆ ਪਿੰਡਾਂ ਵੱਲ ਨੂੰ, ਸਾਰੇ ਤਿਆਰ ਆ, ਲੰਗਰ ਚੱਲੀ ਜਾਂਦਾ। ਬਸ ਬੰਦ 15-20 ਮਿੰਟ ਹੀ ਚੱਲਣਾ, ਬੰਦ ਕਰਨਾ ਲੰਗਰ।
ਵਾਹਿਗੁਰੂ ਜੀ, ਚਾਲੇ ਪਾਤੇ ਆਪਾਂ ਉੱਥੋਂ, ਸਮਾਪਤੀ ਬਸ ਲੰਗਰ ਦੀ ਵੀ ਇੱਕ ਹਿਸਾਬ ਦੀ ਹੋਣ ਵਾਲੀ ਆ ਤੇ ਚਾਲੇ ਪਾਤੇ। ਹੁਣ ਆਪਾਂ ਕਹਿੰਦੇ ਵੀ ਪਲਾਨ ਬਣ ਰਿਹਾ ਵੀ ਸ਼ਾਇਦ ਮੂਸੇ ਜਾ ਕੇ ਤੇ ਉਧਰੋਂ ਬਾਅਦ ਤਲਵੰਡੀ ਸਾਬੋ ਜਾਣਾ ਗੁਰਦੁਆਰਾ ਸਾਹਿਬ, ਫੇਰ ਜਾਵਾਂਗੇ ਪਿੰਡ ਤਖਤ ਸ੍ਰੀ ਦਮਦਮਾ ਸਾਹਿਬ। ਤੇ ਹੁਣ ਬਸ ਚਾਲੇ ਪਾਏ ਅਸੀਂ ਕੇਰਾਂ ਤੇ ਅਸੀਂ ਓਨੇ ਹੀ ਬੰਦੇ ਆ, ਅਸੀਂ ਪੂਰੇ ਹੀ ਆ ਬੰਦੇ, ਸਾਡੇ ਕੋਲ ਸਮਾਨ ਸਮੂਨ ਬਹੁਤ ਸੀਗਾ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਫਿਰ। ਆ ਲਓ ਜੀ, ਇੱਥੇ ਪਤਾ ਹੀ ਆ ਸਾਰਿਆਂ ਨੂੰ, ਇੱਥੇ ਆਏ ਸੀਗੇ ਜਿੱਥੇ ਕਤਲ ਹੋਇਆ ਸੀ ਸਿੱਧੂ ਮੂਸੇਵਾਲੇ ਦਾ, ਜਵਾਹਰਕੇ ਪਿੰਡ, ਮਾਨਸਾ ਜ਼ਿਲ੍ਹੇ 'ਚ।
ਲੋ ਜੀ, ਆਹ ਵੀਜ਼ਾ ਵੇਖੋ, ਉਧਰ ਉਲਟੀਆਂ ਲੱਗ ਗਈਆਂ ਦਾ। ਪਹਿਲਾਂ ਪਕੌੜੇ ਹੀ ਖਾਈ ਗਿਆ ਉੱਥੇ ਬੈਠਾ। ਦੱਸ ਕਾ ਇੰਦਰ, ਲੈ।
ਦੱਸ ਕੀ ਤੂੰ?
ਐਂ ਕਰਦੇ ਆ ਦਰਸ਼ਨ ਖੋਟੇ ਦਾ ਮੁੰਡਾ।
ਨਾਲ ਹੀ ਸੀਗਾ ਲੰਗਰ ਚ ਹਰ ਇੱਕ ਕੋਈ ਲੰਗਰ ਕੋਈ ਲੰਗਰ ਨਹੀਂ ਇੱਕ ਉਹ ਬੈਠਾ ਏ।
ਐਂ ਕਰਦੇ ਆ ਦਰਸ਼ਨ ਖੋਟੇ ਦਾ ਮੁੰਡਾ, ਚਲੋ। ਵਾਹਿਗੁਰੂ ਜੀ, ਸਮਾਧ ਤੇ ਆਏ ਸੀਗੇ ਇੱਥੇ। ਉਹ ਪੈਰ ਧੋ ਲਓ ਸਭ ਸੇਵਾਦਾਰੋ ਸਾਰੇ। ਆ ਪੈਰ ਧੋਣੇ ਆ ਹੁਣ ਜੀ। ਅਸੀਂ ਸੇਵਾ ਕਰਦੇ ਸੀ ਨਾ ਉੱਥੇ, ਤੇ ਉੱਥੋਂ ਲੰਗਰ ਚੋਂ ਫਿਰ ਸਿੱਧਾ ਹੀ ਆ ਗਏ ਸੀਗੇ। ਆਵੇ ਹੁਣ ਪੈਰ ਜੇ ਥੋੜੇ ਖਰਾਬ ਹੋਏ ਪਏ, ਧੋਣ ਵਾਲੇ ਸੀ। ਇੱਥੋਂ ਆ ਕੇ ਨਾਲੇ ਫਿਰ ਉੱਥੇ ਵੀ ਜਾਵਾਂਗੇ ਸ਼ਾਇਦ, ਜੇ ਖੁੱਲਾ ਹੋਇਆ ਤਾਂ ਗੇਟ, ਉਹ ਹਵੇਲੀ 'ਚ ਵੀ ਜਾ ਕੇ ਆਵਾਂਗੇ।
ਆਹ ਲੋਕੇਸ਼ਨ ਆ, ਇੱਥੋਂ ਗੱਦੀ ਗੁੱਦੀ ਘਾਹ ਲਾਤਾ ਜੀ, ਹੁਣ ਤਾਂ ਗੱਦੀ ਘਾਹ ਲੱਗਿਆ ਵਾ।
ਲੋ ਜੀ, ਪਹੁੰਚ ਗਏ ਹਾਂ ਹਵੇਲੀ। ਅੱਜ ਗੇਟ ਖੁੱਲਾ ਸੀਗਾ ਵਾਹਵਾ, ਕਿਸਮਤ ਚੰਗੀ ਕਰਕੇ ਗੇਟ ਖੁੱਲਾ ਹੀ ਸੀ, ਨਹੀਂ ਤਾਂ ਕਈ ਬੰਦ ਹੁੰਦਾ ਜ਼ਿਆਦਾਤਰ, ਕਿਉਂਕਿ ਅਸੀਂ ਲੇਟ ਹੋ ਗਏ, ਪਹਿਲਾਂ ਲੰਗਰ 'ਚ ਸੀਗੇ ਤਾਂ ਕਰਕੇ, ਪਰ ਗੇਟ ਖੁੱਲਾ ਹੀ ਆ। ਦੇਖੋ ਜੀ, ਦੇਖੋ।
ਆ ਬਾਈ ਜੀ ਦਾ ਸਟੈਚੂ ਸਿੱਧੂ ਮੂਸੇਵਾਲੇ ਦਾ। ਬੱਦਲ ਹੀ ਦਿਖੀ ਜਾਂਦੇ ਬਾਈ ਦੇ ਸ਼ੀਸ਼ੇ ਜਿਹੇ ਦੇ।
ਜਮਾਂ ਇਹ ਮੋਮ ਦਾ ਜਮਾਂ ਰੀਜਨਲ ਪ੍ਰਕਾਰ ਦਾ। ਇੱਧਰ ਟਰੈਕਟਰ ਖੜੇ ਆ ਸਾਰੇ, ਸੰਦ ਖੜੇ, ਟਰੈਕਟਰ ਵਗੈਰਾ, ਉਹ ਗੱਡੀ ਖੜੀ ਆ ਥਾਰ, ਹੋਰ ਸਾਰਾ। ਇੱਕ ਇੱਧਰ ਵੀ ਆ। ਆ ਪੱਥਰ ਦਾ ਬਣਿਆ ਵਾ।
ਆਹ ਪੱਥਰ ਦਾ।
ਯਾਰ ਦੋਸਤ ਹੀ ਆ ਜਿਹੜੇ ਨਾਲ ਰਹਿੰਦਾ।
ਪਹੁੰਚ ਗਈ ਤਲਵੰਡੀ ਸਾਬੋ, ਪਹੁੰਚ ਗਈ।
ਯਾਰ, ਆਹ ਵਾਲੇ ਗੇਟ ਜਾ ਵੜਦੇ।
ਬਸ ਦਰਬਾਰ ਜਾਣੇ ਹੁਣ ਦਰਬਾਰ ਸਾਹਿਬ।
ਗੱਡੀ ਨਹੀਂ ਸਿੱਧੀ ਦਰਬਾਰ।
ਵਾਹਿਗੁਰੂ ਜੀ, ਖੰਡਾ ਚੌਂਕ ਪਹੁੰਚ ਗਏ ਆ ਜੀ।
ਬਾਬਾ ਦੀਪ ਸਿੰਘ ਚੌਂਕ।
ਖੰਡਾ ਚੌਂਕ ਪਹੁੰਚ ਗਏ, ਬਸ ਤਲਵੰਡੀ ਸਾਬੋ ਦੇ ਵਿੱਚ ਹੀ ਆ। ਬਸ ਹੁਣ ਤਖਤ ਤੇ ਜਾ ਰਹੇ ਆ, ਉੱਥੇ ਗੱਡੀ ਸਿੱਧੀ ਲੈ ਜਾਂਗੇ ਅੰਦਰ, ਫਿਰ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ, ਨਾਲੇ ਆਪ ਕਰਾਂਗੇ। ਵਾਹਿਗੁਰੂ ਜੀ, ਪਹੁੰਚ ਗਏ ਆ ਜੀ। ਇੱਥੇ ਛਬੀਲ ਲੱਗੀ ਹੁੰਦੀ ਆ ਜੀ ਹਰ ਟਾਈਮ ਹੀ।
ਉਹ ਵੀ ਹੁਣ ਵੀ ਜਲ ਚੱਲੀ ਜਾਂਦਾ।
ਹੁਣ ਵੀ ਜਲ ਚੱਲੀ ਜਾਂਦਾ ਵੈਸੇ ਛਬੀਲ ਵਾਲਾ ਏਰੀਆ ਆ ਦਰਬਾਰ ਸਾਹਿਬ। ਇੱਧਰ ਜੋੜਾ ਘਰ ਆ ਗਿਆ। ਬਹੁਤ ਵੱਡਾ ਜੀ ਦਰਬਾਰ ਸਾਹਿਬ ਬਣਿਆ ਵਾ।
ਦੇਗ ਕਰਾ ਲਈ ਸਾਰਿਆਂ ਨੇ ਇੱਕ ਥਾਂ, ਇੱਕ ਥਾਂ ਦੇਗ ਕਰਾ ਲਈ, ਨਮਸਕਾਰ ਕਰਨ ਚੱਲੇ ਆ।
ਇਸ਼ਨਾਨ ਕਰ ਲਿਆ, ਸੁੱਚੇ ਬਸਤਰ ਪਾ ਲਏ, ਇਹਨਾਂ ਨੂੰ ਸੁੱਚੇ ਹੀ ਰੱਖਣਾ ਚਾਹੀਦਾ। ਵੀ ਇਹ ਵੀ ਨਹੀਂ ਕਿ ਇਹਨਾਂ ਦੇ ਵਿੱਚ ਹੀ ਨਿਗਾਹ ਰੱਖਣੀ, ਕਈ ਬਹੁਤੀ ਸੁੱਚ ਦੇ ਵਿੱਚ ਹੀ ਰੱਖਦੇ ਨਿਗਾਹ, ਨੀਤ ਮਾੜੀ। ਜੇ ਜੋਗ ਮਹਾਰਾਜ ਦੇ ਪਿੱਛੇ ਰਹਿਣ ਦੀ ਜੋਗ ਹੈ ਵੀ ਮੈਂ ਤਾਂ ਸਾਰਾ ਸਰੀਰ ਗੁਰੂ ਅੰਗਦ ਸਾਹਿਬ ਜੀ ਦੇ ਪਿੱਛੇ ਰਹਿ ਕੇ ਜੀਵਨ। ਕੀ ਭਾ ਰਿਹਾ ਮਹਾਰਾਜ ਨੇ ਵੀ ਕੀ ਚੰਗਾ ਲੱਗ ਰਿਹਾ।
ਬਾਬਾ ਦੀਪ ਸਿੰਘ ਜੀ ਨੇ ਇੱਥੇ ਭਗਤੀ ਕੀਤੀ ਸੀਗੀ ਜੀ। ਇਹ ਭੋਰਾ ਸਾਹਿਬ। ਖੂਹ ਆ ਜੀ ਆ। ਕਰੀਰ ਆ ਜੀ ਇੱਥੇ ਵਾਹਿਗੁਰੂ ਦਸਵੇਂ ਪਾਤਸ਼ਾਹ ਜੀ ਘੋੜਾ ਬੰਨ੍ਹਦੇ ਹੁੰਦੇ ਸੀ, ਹਨਾ?
ਘੋੜਾ ਬੰਨ੍ਹਿਆ ਕਰਦੇ ਸੀ ਇੱਥੇ ਕਰੀਰ ਦੇ।
ਠੀਕ ਹੈ ਜੀ, ਹਾਂਜੀ। ਕਿੱਧਰ ਹੈ? ਉੱਥੇ ਕੀ ਸੀ?
ਇੱਥੇ ਵੀ ਮਤਲਬ ਦੋਵੇਂ ਉਦੋਂ ਹੁੰਦੇ ਸੀ ਵਾਹਣ, ਉੱਥੇ ਦੋਨਾਂ ਥਾਈਂ ਘੋੜਾ ਬੰਨ੍ਹਿਆ ਕਰਦੇ, ਕਿਉਂਕਿ ਉਦੋਂ ਘੋੜੇ ਬਹੁਤ ਹੁੰਦੇ ਸੀ।
ਅੱਛਾ। ਸਰੋਵਰ ਹੈ ਜੀ ਇਹ। ਗੁਰਦੁਆਰਾ ਲਿਖਣਸਰ ਜੀ, ਇੱਥੇ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਸੀਗਾ। ਇੱਥੇ ਊੜਾ ਆੜਾ ਲਿਖਦੇ ਹੁੰਦੇ ਆ ਜੀ, 35 ਅੱਖਰ। ਲਿਖਤਾ ਊੜਾ ਆੜਾ। ਲੰਗਰ ਹਾਲ ਜੀ। ਅੱਧਾ ਛਕ ਲਿਆ ਤੇ ਚਾਹ ਪੀਣ ਲੱਗਿਆ। ਸਾਡੀਆਂ ਵਾਟੀਆਂ ਦੇਖੋ ਤੇ ਇਹਦਾ ਵੇਖੋ ਲੈ, ਮਸਾਂ ਬੰਦ ਕਰਾਇਆ ਇਹਨੂੰ। ਭਰਨ ਨੂੰ ਫਿਰੇ। ਆ ਗਏ ਜੀ ਗੱਡੀ ਕੋਲੇ ਸਾਰੇ ਜਣੇ, ਪ੍ਰਸ਼ਾਦਾ ਛਕ ਕੇ ਤੇ ਚੱਲਦੇ ਆਂ ਬਸ ਹੁਣ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਚਾਲੇ ਪਾਤੇ ਆ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਹੁਣ ਚਾਲੇ ਪਾਏ ਆ, ਹੁਣ ਚੱਲਦੇ ਆ ਸਿੱਧਾ ਪਿੰਡ ਨੂੰ ਜੀ।
ਟਾਈਮ ਤਕਰੀਬਨ 6:30 ਦਾ।
ਟਾਈਮ 6:30 ਹੋ ਗਏ, ਹਾਂਜੀ। ਵਾਹਿਗੁਰੂ ਜੀ, ਬਠਿੰਡੇ ਪਹੁੰਚ ਗਏ ਆ ਤੇ ਟ੍ਰੈਫਿਕ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਟ੍ਰੈਫਿਕ ਆ, ਮਤਲਬ ਕਿ ਬਠਿੰਡੇ ਦੇ ਵਿੱਚ ਆ ਸ਼ਹਿਰ 'ਚ। ਬਸ ਨਿਕਲ ਰਹੇ ਆ, ਪਰ ਟ੍ਰੈਫਿਕ ਬਹੁਤ ਜ਼ਿਆਦਾ ਕਿਉਂਕਿ ਲੇਟ ਹੋ ਗਿਆ ਨਾ। ਟਾਈਮ 7 ਵੱਜ ਗਏ, 7 ਵੱਜ ਕੇ 3 ਮਿੰਟ ਹੋ ਗਏ ਤੇ ਟ੍ਰੈਫਿਕ ਬਹੁਤ ਆ ਕਿਉਂਕਿ ਵਧ ਜਾਂਦਾ ਆਥਣ ਵੇਲੇ ਸ਼ਹਿਰ ਦਾ।
ਤਰ੍ਹਾਂ ਵੀ ਮੁੰਡੇ ਸਾਰੇ ਉਹ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ, ਸਫ਼ਰ ਆ।
ਲਓ ਜੀ, ਆ ਗਏ ਆ ਪਿੰਡ। ਲੈ, ਹਾਂ ਵੀ।
ਲੋ ਜੀ ਵਾਹਿਗੁਰੂ ਜੀ, ਨਿੱਕੇ ਨੂੰ ਉਤਾਰਤਾ ਜੀ।
ਬਾਈ ਦੀ ਕਿੱਟ ਤੇ ਉਹ ਆਇਆ ਦੁੱਧ ਪਾਣੀ ਆਉਣਾ।
ਹਾਂਜੀ, ਪਹੁੰਚ ਗਏ ਸਾਰੇ। ਹਾਂਜੀ ਨਿੱਕੇ ਵੀਰ ਜੀ।
ਹਾਂਜੀ, ਬਹੁਤ ਵਧੀਆ ਸੇਵਾ ਜੀ, ਬਹੁਤ ਵਧੀਆ।
ਵਧੀਆ ਵਧੀਆ, ਸਹੀ ਸੁੱਖ ਸ਼ਾਂਤੀ ਨਾਲ ਪਹੁੰਚੇ ਜੀ।
ਬਾਹਲੇ ਵਧੀਆ ਪਹੁੰਚੇ।
ਹਾਂਜੀ ਹਾਂਜੀ, ਠੀਕ ਆ ਜੀ।
ਤੇ ਉਹੀ।
ਹਾਂਜੀ, ਲਓ ਜੀ, ਹਿੰਦਰ ਨੂੰ ਵੀ ਉਤਾਰਤਾ। ਹਾਂਜੀ ਵੀਰ, ਕਿਵੇਂ ਲੱਗੇ ਜੀ ਸੇਵਾ ਜੀ?
ਠੀਕ ਹੈ ਜੀ, ਵਧੀਆ।
ਯਾਤਰਾ ਕਿਵੇਂ ਰਹੀ?
ਵਧੀਆ।
ਠੀਕ ਆ ਜੀ, ਸਹੀ ਸਲਾਮਤ ਪਹੁੰਚੇ?
ਹਾਂਜੀ ਹਾਂਜੀ।
ਠੀਕ ਆ ਜੀ, ਚਲੋ ਜੀ, ਹੁਣ ਬਸ ਇੱਕ ਦੋ ਬੰਦੇ ਰਹਿ ਗਏ, ਉਤਰਾਂਗੇ। ਚੱਲ ਹਿੰਦਰ, ਘਰੇ ਆਣਾ, ਮੁੜ ਕੇ ਨਾ ਮਗਰ ਨਾ ਵੇਖੀਂ। ਲਓ ਜੀ, ਪਹੁੰਚ ਗਏ ਆ ਪਿੰਡ ਤੇ ਸਾਰੇ ਬੰਦੇ ਉਤਰ ਗਏ, ਹੁਣ ਬਸ ਚੱਲਦੇ ਆ ਘਰੇ। ਤੇ ਕਿਵੇਂ ਲੱਗਿਆ ਵਲੌਗ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਆ ਅਗਲੇ ਵਲੌਗ ਨਾਲ, ਧੰਨਵਾਦ।